ਬੱਲੇ ਜਨਾਬ ਜੀ, ਬੱਲੇ ਤੁਹਾਡੇ, ਬੱਲੇ। ਗਾਲਾਂ ਹੀ ਖਾਣੀਆਂ ਆਪਾਂ, ਹੋਰ ਫੇਰ ਕੀ ਕਰਨਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਸ਼ਾਮ ਦਾ ਟਾਈਮ, ਚੱਲੇ ਆ ਜੀ ਗੰਗਾ ਮੰਗੋ ਵੱਲ। ਗੌਰੀ ਵਾਸਤੇ ਆਪਾਂ ਲੈ ਲਿਆ ਘੇ, ਗੁੜ, ਸੌਂਫ ਤੇ ਮੰਗੋ ਵਾਸਤੇ ਵੀ ਸੌਂਫ ਲੈ ਲਈ ਕੱਲੀ, ਗੰਗਾ ਵਾਸਤੇ ਗੁੜ ਬਸ। ਤੇ ਮੀਂਹ ਦੇਖੋ ਸਾਡੇ ਪੈਂਦਾ ਦੁਪਹਿਰ ਦਾ, ਪਈ ਜਾਂਦਾ ਮੀਂਹ ਸਾਡੇ ਦੁਪਹਿਰ ਦਾ, ਹਟਦਾ ਹੀ ਨਹੀਂ। ਸਾਡੇ ਤੇ ਰੱਬ ਪਤਾ ਨਹੀਂ ਕਿਹੜਾ ਮਿਹਰਬਾਨ ਹੋਇਆ ਫਿਰਦਾ ਇਸ ਵਾਰ, ਹਨਾ ਮਨੀ? ਅੱਗੇ ਦੇਖੇ ਮੁਸਤਾਪੁਰ ਚ ਮੀਂਹ ਨਹੀਂ ਸੀ ਪੈਂਦਾ ਹੁੰਦਾ। ਜਦੋਂ ਆਪਾਂ ਕਹਿਣਾ ਸਾਰੇ ਕਿਤੇ ਪੈ ਜਾਂਦਾ, ਸਾਡੇ ਪਿੰਡ ਪੈਂਦਾ ਨਹੀਂ। ਫੜਾ ਭਾਈ ਮੇਰਾ ਫੋਨ। ਵਾਟਰ ਵਾਲੇ ਕਰ ਦਿੱਤਾ ਮੀਂਹ ਨੇ, ਖਾਸ ਕਰ ਪਸ਼ੂਆਂ ਵਾਲਿਆਂ ਨੂੰ। ਇੱਕ ਜਿਹਨਾਂ ਦੇ ਦੂਰ ਦੁਰਾਡੇ ਕੰਮ ਆ ਤੇ ਇੱਕ ਜਿਹਨਾਂ ਦੇ ਕੰਮ ਤਕਰੀਬਨ ਘਰੋਂ ਬਾਹਰ ਹੀ ਆ। ਜਿਹੜੇ ਘਰ ਰਹਿੰਦੇ ਉਹਨਾਂ ਨੂੰ ਨਹੀਂ ਕੋਈ ਪ੍ਰੋਬਲਮ। ਆਪਾਂ ਪਰ ਕਮਲੇ ਕਰ ਦਿੱਤਾ। ਮੰਗੋ ਕਾਹਤੇ ਇਦਾਂ ਕਰਦੀ ਆ? ਹੈਂ? ਮੰਗੋ ਨੂੰ ਆ ਜੋ ਦੇਖ ਗਈ ਵੀ ਕੁਛ ਖਾਣ ਨੂੰ ਲੈ ਕੇ ਆਈ ਆ, ਹਨਾ ਗੌਰੀ? ਦੇਖ ਲਾ, ਸਾਰੀਆਂ ਨੂੰ ਪਤਾ ਲੱਗ ਗਿਆ ਵੀ ਇਹ ਕੁਛ ਖਾਣ ਨੂੰ ਲੈ ਕੇ ਆਈ ਆ। ਠੀਕ ਆ, ਕੁਛ ਨਹੀਂ ਲੈ ਕੇ ਆਏ। ਪਹਿਲਾਂ ਤੈਨੂੰ ਬਾਹਰ ਕੱਢਣਾ, ਫੇਰ ਦਿੰਨੇ ਆ। ਕੀ ਆ? ਠੀਕ ਆ? ਹੋ ਨਾ, ਇਦਾਂ ਨਹੀਂ ਕਰੀਦਾ, ਪੂਛ ਪਸ਼ੂ ਦੀ ਇਦਾਂ ਥੋੜੀ ਇੱਕਦਮ ਫੜ ਲਈਦੀ ਆ। ਹੈਂ? ਬੱਲੇ ਤੇਰੇ ਮੰਗੋ। ਦੇਖੋ ਜੀ। ਮਨੀ, ਤੁਹਾਡੇ ਦੋਨਾਂ ਦੀ ਉਸ ਗਾਣੇ ਤੇ ਵੀਡੀਓ ਬਣਾ ਦਈਏ। ਕਿੱਦਾਂ ਉਹ? ਤੜਪ ਤੜਪ ਕੇ ਤੜਪਾਓਗੇ, ਪਤਾ ਨਹੀਂ ਕਿੱਦਾਂ ਸੀ, ਮੈਨੂੰ ਚੇਤਾ ਹੀ ਨਹੀਂ। ਕਿੰਨੇ ਲੋਕਾਂ ਨੇ ਉੱਤੇ ਗਾਣੇ ਬਣਾਏ ਹੋਏ ਆ, ਪੁਰਾਣਾ ਗਾਣਾ, ਮਤਲਬ ਕਿ ਵੀਡੀਓਜ਼ ਬਣਾਈਆਂ ਹੋਈਆਂ। ਮੰਗੋ, ਦੇਖ ਦੇਖ, ਕਈ ਵਾਰੀ ਤੇ ਘੋੜਾ ਜਿਹਾ। ਮੰਗੋ। ਮਨੀ, ਖੇਲਣਾ ਨਾ, ਇਹਨਾਂ ਨਾਲ ਖੇਲਿਆ ਕਰ, ਪਹਿਲਾਂ ਬੰਨ੍ਹਿਆ ਕਰ। ਅੱਜ ਜੀ ਮਨਵੀਰ ਨੂੰ ਨਾ ਮਨਵੀਰ ਦੀ University ਨਾ subscriber ਮਿਲੇ। ਤੇਰੇ ਸੀਨੀਅਰ ਸੀ? ਮਤਲਬ ਕਿ ਮਨਵੀਰ ਦਾ ਉਹ ਜਿਹੜਾ ਵੀ ਲੜਕਾ ਹੋਊ, ਲੜਕਾ ਤੇ ਇੱਕ ਲੜਕੀ ਸੀ, ਮੁੰਡਾ ਕੁੜੀ, ਉਹ ਦੋਨੇ ਮਨਵੀਰ ਦੇ ਸੀਨੀਅਰ, ਸੀਨੀਅਰ ਹੋਊਗੇ, ਕੁੜੀ ਦਾ ਨਹੀਂ ਪਤਾ, ਮੁੰਡਾ ਤਾਂ ਸੀਨੀਅਰ ਆ। ਕਹਿੰਦਾ ਮੁੰਡੇ ਨੇ ਗੱਲ ਕੀਤੀ, ਕਹਿੰਦਾ ਮੈਨੂੰ ਆ ਕੇ ਕਹਿੰਦਾ, "ਹੈਲੋ ਮਨਵੀਰ," ਐਦਾਂ ਈ। ਕਹਿੰਦਾ ਮੈਂ ਹੈਰਾਨ ਰਹਿ ਗਿਆ ਵੀ ਇਹਨਾਂ ਨੂੰ ਮੇਰਾ ਕਿੱਦਾਂ ਪਤਾ। ਕਹਿੰਦਾ ਫੇਰ ਉਹਨਾਂ ਨੇ ਦੱਸਿਆ ਭਈ ਅਸੀਂ ਤੁਹਾਡੇ ਵਲੌਗ ਦੇਖਦੇ ਆਂ ਤੇ ਕਹਿੰਦਾ ਵਧੀਆ ਹੁੰਦੇ ਵਲੌਗ। ਕਹਿੰਦਾ ਪਰ ਮੈਨੂੰ ਕੋਈ ਗੱਲ ਹੀ ਨਹੀਂ ਆਈ, ਮੈਂ ਇਹੋ ਹੀ ਕਿਹਾ ਆ ਜਾਓ ਤੁਹਾਨੂੰ, ਕੀ ਕਿਹਾ ਸੀ ਤੂੰ? ਉਹਨਾਂ ਨੇ ਇਹਨੂੰ ਕਿਹਾ ਭਈ ਆਹੋ ਚਾਹ ਵਗੈਰਾ, ਮਤਲਬ ਆ ਜਾਓ ਕੁਛ ਖਿਲਾਈਏ ਪਿਲਾਈਏ। ਮਨਵੀਰ ਕਹਿੰਦਾ ਨਹੀਂ, thank you ਵੀਰੇ, ਭਈ ਨਹੀਂ, ਭਈ ਮੈਂ ਠੀਕ ਆ। ਪਰ ਕਹਿੰਦਾ ਮੈਂ ਨਰਵਸ ਹੋ ਗਿਆ, ਮੈਂ ਕੁਛ ਹੋਰ ਪੁੱਛਿਆ ਹੀ ਨਹੀਂ। ਮੈਂ ਕਿਹਾ ਤੂੰ ਉਹਨਾਂ ਨੂੰ ਨਾਮ ਪੁੱਛਦਾ, ਤੁਸੀਂ ਕਿੱਥੋਂ ਦੇ ਆ, ਇਹ ਪੁੱਛਦਾ, ਉਹਨਾਂ ਦਾ ਇੱਕ ਉਹ ਕੀ ਕਹਿੰਦੇ ਹੁੰਦੇ ਆ, ਇੱਕ ਰਾਏ ਲੈਂਦਾ ਵੀ ਸਾਡੇ ਵਲੌਗ ਵਧੀਆ ਹੁੰਦੇ ਆ ਜਾਂ ਤੁਹਾਨੂੰ ਵਧੀਆ ਲੱਗਦੇ ਆ। ਤੇ ਪਰ ਮਨੀ ਨਰਵਸ ਜਿਹਾ ਹੋ ਗਿਆ ਥੋੜ੍ਹਾ। ਏ ਗੰਗਾ, ਚੱਲ। ਤੇ ਮੈਂ ਕਿਹਾ ਮਨੀ, ਜਿਨ੍ਹਾਂ ਨੂੰ ਵਧੀਆ ਲੱਗਦਾ ਕੋਈ ਉਹੀ ਤੈਨੂੰ ਮਿਲਣ ਆਇਆ। ਤੇ ਇਹਦੀ University ਪੜ੍ਹਦੇ ਆ ਉਹ ਵੀ। ਵਧੀਆ ਲੱਗਾ ਜਦੋਂ ਮਨੀ ਨੇ ਦੱਸਿਆ ਵੀ ਮੰਮਾ ਮੈਨੂੰ subscriber ਮਿਲੇ। ਚੱਲ ਗੋਰੀ ਨੂੰ ਹੁਣ ਡੰਡਾ ਚੱਕ ਲਾ। ਆ ਮਨੀ ਕਿੱਲ ਲਾ ਦੇ ਯਾਰ, ਬਹੁਤ ਡਰ ਲੱਗਦਾ ਪੁੱਤਰਾ, ਤੇਰੇ ਸਿਰ 'ਚ ਨਾ ਲੱਗ ਜਾਵੇ, ਇਹਨੂੰ ਲਾ ਦੇ, ਕਿਉਂਕਿ ਅੱਗੇ ਗੋਰੀ ਨਹੀਂ ਸੀ ਇੱਥੇ ਹੁੰਦੀ, ਹੁਣ ਗੋਰੀ ਬੰਨ੍ਹਦਾ ਕਰਕੇ ਇੱਥੇ। ਇਹਨੂੰ ਕਿੱਲ ਨੂੰ ਲਾ ਦੇ ਹੈਸੇ ਨੂੰ। ਆਹ ਕਿੱਲ ਆ ਜੀ, ਉੱਤੇ ਗੋਰੀ ਬੰਨ੍ਹੀ ਦੀ ਤਾਂ ਮੈਨੂੰ ਆ ਨਾ ਜਦੋਂ ਇੱਦਾਂ ਇੱਥੋਂ ਗੋਰੀ ਖੋਲ੍ਹਦਾ ਕਿੱਲ ਨਾਲੋਂ, ਸੌਰੀ, ਕਿੱਲ ਨਾਲੋਂ ਕਹੀ ਜਾਂਦੀ ਆਂ, ਕਿੱਲੇ ਨਾਲੋਂ, ਤਾਂ ਫੇਰ ਜਦੋਂ ਮੈਨੂੰ ਕਈ ਵਾਰ ਡਰ ਲੱਗਦਾ ਮਨਵੀਰ ਦੇ ਸਿਰ 'ਚ ਨਾ ਵੱਜ ਜਾਵੇ ਆਹ ਕਿੱਲ ਜਿਹਾ, ਕੁੰਡੀ ਜਿਹੀ। ਚੱਲ ਵਧੀਆ ਕੀਤਾ ਲਾ ਤੀ। ਪਤਾ ਕਿੰਨਾ ਡਰ ਲੱਗਦਾ ਜਦੋਂ ਫੇਰ ਇੱਕਦਮ ਤੂੰ ਤਾਂਹ ਨੂੰ ਹੁੰਦਾ ਨਾ, ਅੱਗੇ ਇੱਕ ਵਾਰੀ ਲੱਗ ਹਟੀ ਸਿਰ 'ਚ। ਸੱਚੀ ਮੀਂਹ 'ਚ ਕੰਮ ਕਰਦਾ ਬੜਾ ਹੀ ਔਖਾ ਆ ਨਾ ਮਨੀ।
ਪਰ ਗਰਮੀ ਨਹੀਂ ਲੱਗਦੀ।
ਗਰਮੀ ਤਾਂ ਨਹੀਂ ਲੱਗਦੀ ਏ, ਪਰ ਥਾਂ ਨਹੀਂ ਸੁੱਕਦਾ। ਚਲੋ ਜੀ, ਅਸੀਂ ਹੁਣ ਗੋਰੀ ਖੋਲ੍ਹ ਕੇ ਪਰਾਂ ਕਰ ਲਈਏ। ਹੁਣ ਇਹਨੂੰ ਫੀਡ ਪਾ ਤੀ ਹੈ ਨਾ। ਫੀਡ ਤੇ ਮੈਂ ਇਹਦੇ ਤੇ ਦੋ ਕੁ ਮਤਲਬ ਕਿ ਉਹ ਕੜਛੀਆਂ ਸੌਂਫ ਦੀਆਂ ਪਾਈਆਂ, ਕਿਉਂਕਿ ਪੱਠੇ ਪੁੱਠੇ ਖਤਮ ਆ, ਆਪਾਂ ਉਹੀ ਪਾਈ ਦਾ ਚੋਕਰ ਹੀ। ਤੇ ਮੂੰਹ ਦਾ ਸਵਾਦ ਜਿਹੜਾ ਪਸ਼ੂ ਦਾ, ਡਾਈਜੈਸਟਿਵ ਸਿਸਟਮ ਜਿਹੜਾ ਉਹ ਸਹੀ ਰਹਿੰਦਾ ਇਹਨਾਂ ਸੌਂਫ ਨਾਲ। ਤੇ ਹੁਣ ਇਹਨੂੰ ਮਹਿਕ ਆ ਗਈ ਸੌਂਫ ਦੀ, ਤੇ ਦੇਖਿਆ ਇਹਨੇ ਭੱਜਣਾ, ਦੇਖਿਓ ਕਿੱਦਾਂ, ਦੇਖਿਓ, ਦੇਖ, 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 ਦੇਖ। ਚਲੋ ਜੀ, ਹੁਣ ਮੈਂ ਧਾਰ ਕੱਢ ਲਾਂ ਤੇ ਲਾਈਟ ਵੀ ਜਿਹੜੀ ਉਹ ਚਲੇ ਗਈ ਆ। ਬਹੁਤ ਮੁਸ਼ਕਲ ਹੁੰਦੀ ਏਦਾਂ ਮੀਂਹ ਕਣੀ 'ਚ, ਵਿੱਚੇ ਲਾਈਟ ਚਲ ਜਾਂਦੀ ਤੇ ਵਿੱਚ ਮੀਂਹ।
ਮੀਂਹ ਆ ਜਾਵੇ।
ਇੱਧਰ ਪਿਆਰ ਦੇਖੋ, ਗਗਨੀ ਕਹਿੰਦਾ ਗਲਤ ਵੀਡੀਓ ਆ। ਗਲਤ ਵੀਡੀਓ ਥੋੜ੍ਹੀ ਆ, ਉਹ ਮੰਗੋ ਖਾਜ ਕਰਦੀ ਆ ਗੰਗਾ ਦੇ, ਦੇਖਿਓ। ਓ ਸੌਰੀ, ਗੌਰੀ ਦੇ ਖਾਜ ਕਰਦੀ ਆ ਗੰਗਾ, ਦੇਖਿਓ, ਦੇਖਿਓ। ਉਹ ਓਨੀ ਪਿੱਛੇ ਨੂੰ ਹੋ ਜਾਂਦੀ ਗੌਰੀ ਵੀ ਮੇਰੇ ਹੋਰ ਖਾਜ ਕਰ। ਦੇਖ ਗੰਗਾ, ਦੇਖੀਂ, ਆਹ ਦੇਖ ਗੰਗਾ, ਤੇਰੇ ਸਿਰ 'ਚ ਇਹਨੇ ਜੇ ਨਾ ਕਰ ਦਿੱਤਾ ਕੇਕ ਜਾਂ ਕਰ ਦਿੱਤਾ ਬਾਥਰੂਮ, ਤੈਨੂੰ ਪਤਾ ਜਾਣਾ ਲੱਗ। ਗੰਗਾ, ਏ ਗੰਗਾ, ਤੂੰ ਲੈ ਲੈਣਾ ਗੋਰੀ ਨਾਲ ਪੰਗਾ, ਇਹਨੇ ਤੇਰੇ ਕਰ ਦੇਣਾ ਦੇਖੀਂ ਬਾਥਰੂਮ ਜਾਂ ਤੇਰੇ ਉਹਨੂੰ ਕੀ ਕਹੀਦਾ, ਗੋਹਾ। ਗੋਰੂ ਜੀ, ਸਾਨੂੰ ਗੋਰੀ ਦਾ ਵੀ ਕਮੈਂਟ ਆਇਆ। ਇੱਕ ਮੈਂ ਗੱਲ ਦੇਖੀ ਆ ਜੀ, ਸਬਸਕ੍ਰਾਈਬਰਸ ਤਾਂ ਜਿਹੜੇ ਸਾਡੇ, ਉਹ ਚਲੋ ਸਾਡੇ ਤੋਂ ਦੂਰ ਰਹਿੰਦੇ ਆ ਜਾਂ ਸਾਡੇ ਵਲੌਗ ਦੇਖਦੇ ਆ, ਉਹਨਾਂ ਨੂੰ ਪਤਾ, ਮਤਲਬ ਕਿ ਇਹਨਾਂ ਨੇ ਕਿਉਂ ਇਹ ਕੰਮ ਸ਼ੁਰੂ ਕੀਤਾ ਜਾਂ ਕਿੱਦਾਂ ਕਰਦੇ ਵਲੌਗ ਬਣਾਈਦੇ। ਤੇ ਮਤਲਬ ਕਿ ਪਿੰਡਾਂ ਦੇ ਵਿੱਚ ਨਾ, ਪਿੰਡਾਂ 'ਚ ਕੀ ਸ਼ਹਿਰਾਂ 'ਚ ਵੀ ਇਹੋ ਹੀ ਹਾਲ ਆ। ਮਤਲਬ ਕਿ ਉੱਦਾਂ ਦੱਸਦੇ ਆ ਵੀ ਕਈ ਲੋਕ ਕਿੱਦਾਂ ਇੱਕ ਪੁੱਛਣ ਲੱਗ ਪੈਂਦੇ ਨਾ, ਕਿੰਨੇ ਪੈਸੇ ਹੋ ਜਾਂਦੇ ਆ, ਕਿੰਨੇ ਦਾ ਦੁੱਧ ਵੇਚਦੇ ਆ, ਵਾਧੂ ਪੈਸੇ ਬਣ ਜਾਂਦੇ ਆ। ਮਤਲਬ ਇੱਦਾਂ ਦੇ ਇਰੀਟੇਟ ਸਵਾਲ ਪੁੱਛਣ ਲੱਗਿਆਂ ਕਈਆਂ ਨੂੰ ਉਹ ਵੀ ਨਹੀਂ ਹੁੰਦਾ ਵੀ ਕੋਈ ਆਪਣੇ ਘਰ ਦਾ ਭੇਤ ਦਿੰਦਾ ਹੁੰਦਾ ਕਿ ਅਸੀਂ ਕਿੰਨੇ ਦਾ ਦੁੱਧ ਵੇਚਦੇ ਹਾਂ ਜਾਂ ਸਾਡਾ ਪਸ਼ੂ ਕਿੰਨਾ ਦੁੱਧ ਦਿੰਦਾ, ਕਿਉਂ ਦੱਸੀਏ ਅਸੀਂ, ਹੈ ਨਾ? ਹੁਣ ਜਿਹੜੇ ਬਹੁਤ ਜ਼ਿਆਦਾ subscriber ਜਿਨ੍ਹਾਂ ਨੂੰ ਮਤਲਬ ਸਾਡੇ ਕੋਲ ਸਵਾਲ ਕਰਦੇ, ਅਸੀਂ ਉਹਨਾਂ ਨੂੰ ਰੀਪਲਾਈ ਕਰ ਦਈਦਾ। ਬਾਕੀ ਮੈਂ ਪ੍ਰਭਜੋਤ ਹੁੰਦਲ ਜੀ ਨੂੰ ਵੀ ਕਹਿਣਾ ਚਾਹੁੰਦੀ, ਜਦੋਂ ਤੁਸੀਂ ਮੈਨੂੰ ਕੋਈ ਵੀ ਕਮੈਂਟ ਕਰਦੇ ਆ ਨਾ, ਉਹ ਮਤਲਬ ਕਿ ਮੈਂ ਉਹਦਾ ਰੀਪਲਾਈ ਤੁਹਾਡੇ ਹਰ ਕਮੈਂਟ ਦਾ ਕੀਤਾ ਹੁੰਦਾ ਕਮੈਂਟ ਦੇ ਨੀਚੇ। ਤਾਂ ਸੋ ਤੁਸੀਂ ਉਹ ਦੁਬਾਰਾ ਜੇ ਤੁਹਾਨੂੰ ਉਹ ਨਹੀਂ, ਇਸ ਚੀਜ਼ ਦਾ ਮੈਸੇਜ ਆਉਂਦਾ, ਮਤਲਬ ਕਿ YouTube ਤੇ, ਤਾਂ ਤੁਸੀਂ ਉਹ ਖੋਲ੍ਹ ਕੇ ਆਪਣਾ ਕਮੈਂਟ ਦੇਖਿਆ ਕਰੋ, ਮੈਂ ਉਹਦਾ ਥੱਲੇ ਜਵਾਬ ਜਿਹੜਾ ਉਹ ਦਿੱਤਾ ਹੁੰਦਾ। ਤੇ ਮੈਂ ਆਪਣੇ subscriber ਨੂੰ ਨਹੀਂ ਕਹਿਣ ਡਈ ਇਹ ਗੱਲਾਂ, ਮੈਂ ਇੱਥੋਂ ਕਿਸੇ ਨੇ ਸਾਡੇ ਕੋਲੋਂ ਪੁੱਛਿਆ ਪਿੰਡੋਂ, ਮੈਂ ਉਹ ਗੱਲਾਂ ਕਰਦੀ ਕਿ ਕਿੰਨੇ ਹੌਸਲੇ ਨਾਲ ਕਈ ਜਣੇ ਪੁੱਛ ਲੈਂਦੇ, ਕਿੰਨਾ ਦੁੱਧ ਵੇਚਦੇ ਤੁਸੀਂ, ਕਿੰਨਾ ਡੇਅਰੀ 'ਚ ਪਾਉਂਦੇ ਆ, ਕਿੰਨੇ ਪੈਸੇ ਹੋ ਜਾਂਦੇ ਆ। ਮਤਲਬ ਕੌਣ ਆਪਣੇ ਘਰ ਦਾ ਭੇਤ ਦਿੰਦਾ? ਕੋਈ ਮੂਰਖ ਹੈ ਜਿਹੜਾ ਆਪਣੇ ਘਰ ਦਾ ਭੇਤ ਦਊਗਾ? ਹਾਂ, ਬਾਕੀ ਜੇ ਬਚਣ ਦੀ ਗੱਲ ਰਹੀ ਤੇ ਹਜੇ ਜਿਨ੍ਹਾਂ ਨੇ ਪਸ਼ੂ ਰੱਖੇ ਉਹਨਾਂ ਨੂੰ ਪਤਾ ਇੱਕ ਪਸ਼ੂ ਤੋਂ ਕੁਛ ਨਹੀਂ ਬਚਦਾ। ਹਜੇ ਜਿਹੜਾ ਸਾਡਾ ਇੱਕ ਹਿਸਾਬ ਦਾ ਮੰਗੋ ਹੁਣਾਂ ਦਾ ਚੋਕਰ ਤੇ ਫੀਡ, ਇਹੋ ਹੀ ਪੂਰੀ ਹੋਣ ਡਈ ਆ ਮੰਗੋ ਦੇ ਦੁੱਧ ਨਾਲ। ਤੇ ਜੇ ਕਿਤੇ ਜਿੱਦਾਂ ਚੋਕਰ ਹੁਣ ਜ਼ਿਆਦਾ ਬਣਾਉਣਾ ਪਿਆ, 70-80 ਕਿਲੋ ਚੋਕਰ ਬਣਾਉਣਾ ਪਿਆ, ਤਾਂ ਉਹ ਅਸੀਂ ਪੱਲਿਓਂ ਹੀ ਬਣਾਇਆ। ਮਤਲਬ ਕਿ ਮੰਗੋ ਦੇ ਦੁੱਧ ਨਾਲ ਸਿਰਫ ਫੀਡ ਆਉਂਦੀ ਆ, ਕਿਤੇ ਪੈਸੇ ਬਚ ਜਾਂਦੇ ਆ। ਚਲੋ ਮਨੀ ਵੀ ਯੂਜ਼ ਕਰ ਲੈਂਦਾ ਹੈ, ਮਨੀ ਵੀ ਜਿੱਦਾਂ ਯੂਜ਼ ਕਰ ਲੈਂਦਾ ਪੈਸੇ, University ਜਾਂਦਾ, ਕੁਛ ਖਾ ਪੀ ਲੈਂਦਾ ਜਾਂ, ਕਿਉਂਕਿ ਮੈਂ ਮਨੀ ਕੋਲੋਂ ਪੈਸੇ ਨਹੀਂ ਲੈਂਦੀ, ਦੁੱਧ ਦੇ ਪੈਸੇ ਮੈਂ ਮਨੀ ਕੋਲੋਂ ਬਿਲਕੁਲ ਵੀ ਨਹੀਂ ਲੈਂਦੀ। ਅਸੀਂ ਇਹਨੂੰ ਹੀ ਜ਼ਿੰਮੇਵਾਰੀ ਦਿੱਤੀ ਹੋਈ ਆ ਤੇ ਦੁੱਧ ਦੇ ਪੈਸਿਆਂ ਦੇ ਵਿੱਚੋਂ ਹੀ ਤੂੰ ਫੀਡ ਲੈ ਕੇ ਆਉਣੀ ਆ। ਤੇ ਚੋਕਰ ਤਾਂ ਚਲੋ ਅਸੀਂ ਕਣਕ ਵੀ ਘਰੋਂ ਦੇ ਦਈਦੀ ਆ, ਮੱਕੀ ਵੀ ਘਰੋਂ ਦੇ ਦਈਦੀ ਆ, ਤੇ ਬਾਕੀ ਜਿਹੜਾ ਸਮਾਨ ਪਈਦਾ ਉਹਦੇ ਪੈਸੇ ਮੈਂ ਦੇ ਦਿੰਦੀ ਹੁੰਦੀ ਆ। ਉਹ ਮਨੀ ਨੂੰ ਅਸੀਂ ਮਤਲਬ ਕਿ ਨਹੀਂ ਉਹ ਦੁੱਧ ਵਾਲੇ ਪੈਸਿਆਂ ਚੋਂ ਲਈਦੇ। ਤੇ ਬਾਕੀ ਮਨੀ ਗੱਡੀ 'ਚ University ਜਾਂਦਾ, ਕਿਉਂਕਿ ਮੌਸਮ ਉੱਦਾਂ ਦਾ, ਜ਼ਿਆਦਾ ਗਰਮੀ 'ਚ ਵੀ ਗੱਡੀ 'ਚ ਜਾਂਦਾ, ਠੰਡ 'ਚ ਵੀ ਗੱਡੀ 'ਚ ਜਾਂਦਾ। ਸੋ ਤੁਹਾਨੂੰ ਪਤਾ ਗੱਡੀ ਦਾ ਤੇਲ ਵੀ ਪਾਉਣਾ, ਮਤਲਬ ਕਿ ਆਪਣੀ ਪਾਕਟ ਮਨੀ ਜਿਹੜੀ ਆ ਉਹ ਮੰਗੋ ਦੇ ਦੁੱਧ 'ਚੋਂ ਤੇ ਮੰਗੋ ਦੀ ਫੀਡ, ਇਹ ਦੋ ਚੀਜ਼ਾਂ ਲਈ ਬਸ ਇਹ ਯੂਜ਼ ਕਰਦਾ ਮੰਗੋ ਵਾਲੇ ਪੈਸੇ।
ਤੇ ਜੇ ਸੋਚੋ ਵੀ ਸਾਨੂੰ ਬਹੁਤ ਬਚਤ ਹੁੰਦੀ ਆ, ਅਸੀਂ ਜਮ੍ਹਾਂ ਕਰਦੇ ਆਂ ਜਾਂ ਸਾਨੂੰ ਬਹੁਤ ਜ਼ਿਆਦਾ ਬਚਦੇ, ਤੇ ਨਹੀਂ। ਐਵਰੇਜ ਦੁੱਧ ਮੈਂ ਤੁਹਾਨੂੰ ਦੱਸਿਆ ਇੰਨਾ ਕੁ ਮੰਗੋ ਦਿੰਦੀ ਆ, ਉਸੇ ਹਿਸਾਬ ਨਾਲ ਰੇਟ ਵੀ ਸਾਡੇ ਪਿੰਡ ਵਿੱਚ ਕੁਛ ਨਹੀਂ, ਸਿਰਫ 29 ਰੁਪਏ ਰੇਟ ਆ। ਘਰਾਂ ਵਿੱਚ ਦੁੱਧ ਤਾਂ 45 ਰੁਪਏ ਆ, ਡੇਅਰੀ ਵਿੱਚ 29, 30, 35 ਬਸ। ਤੇ ਇਸ ਕਰਕੇ ਪੁੱਛਣ ਦਾ ਵੀ ਢੰਗ ਹੁੰਦਾ। ਇੱਕਦਮ ਮਿਲਦੇ ਹੀ, ਕਿੰਨਾ ਦੁੱਧ ਪਾਉਂਦੇ ਆ, ਵਾਹਵਾ ਪੈਸੇ ਬਣ ਜਾਂਦੇ ਆ, ਕਿੰਨੇ ਨੂੰ ਕਿੱਲੋ ਦਿੰਦੇ ਆ, ਯੇ ਵੋ। ਤੁਸੀਂ ਵੀ ਰੱਖ ਲਓ, ਰੱਖ ਕੇ ਦੇਖ ਲਓ, ਹੱਥ ਹਿਲਾ ਕੇ ਦੇਖ ਲਓ, ਥੋੜ੍ਹਾ ਜਿਹਾ ਗੋਹਾ ਚੱਕੋ ਥੋੜ੍ਹਾ ਬਹੁਤਾ, ਫਿਰ ਝਾੜੂ ਵੀ ਲਾਓ, ਪੱਠੇ ਪਾਓ, ਨਵ੍ਹਾਓ ਧਵਾਓ, ਧਾਰ ਕੱਢੋ, ਸਾਰਾ ਕੁਛ ਕਰੋ, ਫੇਰ ਪਤਾ ਲੱਗਦਾ। ਅਸੀਂ ਤਾਂ ਕੋਈ ਭਈਆ ਵੀ ਨਹੀਂ ਰੱਖਿਆ ਹੋਇਆ। ਬਹੁਤੇ ਆਪਾਂ ਜ਼ਿਮੀਂਦਾਰਾਂ ਨੇ ਘਰਾਂ ਦੇ ਵਿੱਚ, ਬਾਕੀ ਹੋਰ ਵੀ ਕਾਸਟ ਦੇ ਜਿਹਨੇ ਵੀ ਰੱਖੇ ਆ, ਭਈਏ ਰੱਖੇ ਹੁੰਦੇ ਆ। ਤਾਂ ਬਹੁਤੇ ਸਾਡੇ ਵਰਗੇ ਆ ਜਿਹੜੇ, ਜਿਨ੍ਹਾਂ ਦੇ ਸਾਡੇ ਵਾਂਗੂ ਇੱਕ ਦੋ ਡੰਗਰ ਆ, ਉਹ ਆਪ ਹੀ ਕਰਦੇ ਆ ਇਹੋ ਕੰਮ। ਤੇ ਬਹੁਤਿਆਂ ਨੇ ਉਹਨੂੰ ਕੀ ਕਹੀਦਾ, ਭਈਏ ਰੱਖੇ ਹੁੰਦੇ ਆ। ਤੇ ਜਿੱਦਾਂ ਉਹ ਪਲਵਿੰਦਰ ਸਿਸਟਰ ਦਾ ਮੈਨੂੰ ਕਮੈਂਟ ਆਉਂਦਾ, ਉਹਨਾਂ ਦਾ ਚੈਨਲ ਤਾਂ ਗੇਮਿੰਗ ਦੇ ਨਾਂ ਤੇ ਚੈਨਲ ਆ, ਪਰ ਉਹ ਸਿਸਟਰ ਦਾ ਨਾਂ ਪਲਵਿੰਦਰ ਕੌਰ ਆ। ਹਸਬੈਂਡ ਉਹਨਾਂ ਦੇ ਹੈ ਨਹੀਂ ਗੇ। ਮੈਨੂੰ ਉਹਨਾਂ ਨੇ ਇੱਕ ਕਮੈਂਟ 'ਚ ਦੱਸਿਆ ਸੀ, ਮੈਨੂੰ ਬਹੁਤ ਦੁੱਖ ਲੱਗਿਆ। ਕਹਿੰਦੇ ਮੇਰੇ ਹਸਬੈਂਡ ਹੈ ਨਹੀਂ ਗੇ, ਤੇ ਪਰ ਕਹਿੰਦੇ ਮੇਰਾ ਬੇਟਾ ਇੰਨਾ ਲਾਇਕ ਆ ਨਾ, ਪਲੱਸ 2 ਵਿੱਚ I think ਉਹਨਾਂ ਨੇ ਮੈਨੂੰ ਦੱਸਿਆ ਸੀ ਸਟੱਡੀ ਕਰਦਾ, ਤੇ ਨਾਲ ਉਹਨੇ ਗਾਂ ਰੱਖੀ ਆ ਇੱਕ, ਸ਼ਾਇਦ ਦੋ ਗਾਵਾਂ ਰੱਖੀਆਂ ਉਹਨੇ, ਤੇ ਨਾਲ ਉਹ ਗਾਵਾਂ ਨੂੰ ਵੀ ਸਾਂਭਦਾ। ਤੇ ਐਦਾਂ ਦੇ ਬੱਚਿਆਂ ਵੱਲ ਦੇਖੋ, ਜਿਹੜੇ ਬੱਚੇ ਮਿਹਨਤ ਕਰਦੇ ਆ, ਉਹਨਾਂ ਨੂੰ ਸਪੋਰਟ ਕਰੋ। ਇਹ ਥੋੜ੍ਹੀ ਵੀ ਉਹ ਨੱਚ ਲਿਆ, ਟੱਪ ਲਿਆ ਤੇ ਪੁੱਛ ਲਿਆ ਜੀ ਕਿ ਲੋਕਾਂ ਦੇ ਕੰਮ ਦੇਖ ਦੇਖ ਹੋਂਕੇ ਲੈਣੇ ਜੀ, ਕਿੰਨੇ ਪੈਸੇ ਬਚ ਜਾਂਦੇ ਕੀ, ਐਦਾਂ ਨਹੀਂ ਚਾਹੀਦਾ। ਬਾਕੀ ਪਰਮਾਤਮਾ ਕਰੇ ਉਹ ਸਿਸਟਰ ਦੇ ਬੱਚੇ ਨੂੰ ਲੰਬੀ ਉਮਰ ਦੇਵੇ, ਤਰੱਕੀਆਂ ਦੇਵੇ ਤੇ ਆਪਣੀ ਜ਼ਿੰਦਗੀ 'ਚ ਜੋ ਬਣਨਾ ਚਾਹੁੰਦਾ, ਜੋ ਕਰਨਾ ਚਾਹੁੰਦਾ, ਉਹ 'ਚ ਕਾਮਯਾਬ ਹੋਵੇ। ਤੇ ਚਲੋ ਜੀ, ਹੁਣ ਗੌਰੀ ਅੰਦਰ ਕਰ ਲਈਏ ਅਸੀਂ। ਸੌਂਫ ਮੈਂ ਪਹਿਲਾਂ ਹੀ ਪਾ ਕੇ ਲਿਆਉਂਦੀ ਹੁੰਦੀ ਉਹ 'ਚ। ਹਾਂ, ਕੀ ਪਾਉਣ ਲੱਗਾ ਹੁਣ? ਹਲਦੀ ਪਾਈ ਨਹੀਂ ਸੀ ਚੋਕਰ ਦੇ ਵਿੱਚ?
ਚੋਕਰ 'ਚ ਮੈਂ ਇੱਕ ਦਿਨ
ਹੁਣ ਨਾ ਪਾ ਕੋਈ ਨਾ, ਹੁਣ ਰਹਿਣ ਦੇ, ਹੁਣ ਰਹਿਣ ਦੇ, ਜਿਹੜਾ ਭੁੱਲ ਗਿਆ, ਭੁੱਲ ਗਿਆ। ਹੁਣ ਤਾਂ ਤੂੰ ਰਲਾ ਤੇ ਆ, ਬੰਨ੍ਹ ਵੀ ਦਿੱਤੀਆਂ, ਕੁਛ ਨਹੀਂ ਹੋਣ ਲੱਗਾ। ਸਵੇਰ ਨੂੰ ਪਾਈ ਆ ਉਹ।
ਇੱਧਰ ਕਰ।
ਇਹ ਕਹਿੰਦਾ ਜੀ ਮੇਰੇ ਹੱਥ ਗੰਦੇ ਆ, ਮੈਂ ਪਾ ਦਿੰਨਾ ਵਾਂ ਗੌਰੀ ਨੂੰ ਫੀਡ। ਮੈਂ ਕਿਹਾ ਤੂੰ ਪਾ ਦੇ ਭਰਾਵਾ। ਇਹ ਉਹਲੇ ਲੈ ਕੇ ਆਈ ਦਾ ਸੀ ਘੇ ਤੇ ਗੁੜ ਤੇ ਸੌਂਫ। ਲੋ ਕਈਆਂ ਨੂੰ ਤਾਂ ਸਿਰਫ ਦੁੱਧ ਦਿਖਦਾ, ਮਤਲਬ ਪਿੰਡ ਦੀ ਉਹ ਜਿਹੜੀ ਬੁੜ੍ਹੀ ਪੁੱਛਦੀ ਸੀ, ਦੁੱਧ ਹੀ ਦਿਖਦਾ, ਇਹ ਨਹੀਂ ਦਿਖਦਾ ਖਰਚਾ ਆਉਂਦਾ, ਫੀਡ ਪਾਈ ਦੀ, ਚੋਕਰ ਪਾਈ ਦਾ, ਫੇਰ ਤੂੰ ਜਿੱਦਾਂ ਹਾਂ ਸਮਝ ਲੈ ਘੇ ਲੈ ਆਉਂਦਾ, ਸੌਂਫ ਲੈ ਆਉਂਦੀ, ਤੇਰੇ ਸਾਹਮਣੇ ਮੈਂ ਸੌਂਫ ਸੂੰਫ, ਘੇ, ਇਹ ਖਾਸ ਕਰ ਗੁੜ, ਗੂੰਦ ਕਤੀਰਾ, ਕਿੰਨਾ ਕੁਛ ਮੈਂ ਦਿੰਦੀ ਰਹੀ ਗਰਮੀਆਂ ਦੇ ਵਿੱਚ ਵੀ, ਹਨਾ।
ਜਿਹੜਾ ਉੱਪਰ ਖਰਚਾ
ਮਤਲਬ ਕਿ ਮੰਗੋ ਸਾਡੀ ਨੇ ਦੁੱਧ ਤਾਂ ਹੀ ਨਹੀਂ ਸੁਕਾਇਆ ਗਰਮੀਆਂ ਦੇ ਵਿੱਚ, ਮੈਂ ਉਹਨੂੰ ਸ਼ੱਕਰ ਤੇ ਗੂੰਦ ਕਤੀਰਾ ਜਿਹੜਾ ਜਾਂ ਗੁੜ ਭੇਂ ਕੇ ਇਹ ਦਿੰਦੀ ਰਹੀ ਇਹ ਚੀਜ਼ਾਂ। ਇਸ ਕਰਕੇ ਉਹਨੇ ਦੁੱਧ ਜਿਹੜਾ ਘੱਟ ਹੀ ਸੁਕਾਇਆ, ਇੰਨਾ ਜ਼ਿਆਦਾ ਨਹੀਂ ਸੁਕਾਇਆ ਮੰਗੋ ਨੇ।
ਮਨੀ, ਵਿੱਚ ਫੀਡ ਪਾ ਕੇ, ਵਿੱਚ ਫੀਡ ਪਾ ਕੇ ਫੇਰ ਇੱਦਾਂ ਘੁਮਾ ਦੇ, ਫੇਰ ਸਾਰਾ ਲੱਥ ਜੂਗਾ। ਵਿੱਚ ਪਾ ਇਹਦੇ ਫੀਡ। ਹਾਂ, ਏਦਾਂ। ਨਾਲੇ ਪਤਾ ਲੱਗ ਜੂ ਗਾਂਹ ਤੋਂ, ਜੇ ਦੇਖਦੇ ਹੋਊਗੇ ਵੀ ਵੀਡੀਓ, ਗਾਂਹ ਤੋਂ ਕਿਸੇ ਤੋਂ ਐਦਾਂ ਦੇ ਸਵਾਲ ਨਹੀਂ ਪੁੱਛੀਦੇ। ਮਤਲਬ ਕਿ ਮੇਰਾ ਨੇਚਰ ਐਦਾਂ ਦਾ ਜੀ, ਮੈਂ ਕਦੀ ਕਿਸੇ ਕੋਲੋਂ ਇੱਦਾਂ ਕਿਸੇ ਦੀ ਇਨਕਮ ਜਾਂ ਕਿਸੇ ਦੇ ਐਦਾਂ ਦਾ ਮੇਰੀ ਆਦਤ ਨਹੀਂ, ਮੈਂ ਨਹੀਂ ਪੁੱਛਦੀ ਹੁੰਦੀ, ਨਾ ਹੀ ਮੈਂ ਕੋਈ ਇੱਦਾਂ ਦਾ ਮਤਲਬ ਰੱਖਦੀ। ਹਰ ਕੋਈ ਮਿਹਨਤ ਕਰਦਾ, ਕਮਾਈ ਕਰਦਾ, ਤੇ ਆਪਾਂ ਕਿਸੇ ਦੇ, ਇਹ ਗੰਗਾ ਮੰਗੋ ਤੇਰੇ ਲਈ ਨੀ ਗਾ ਇਹੋ, ਦੇਖ ਦੇਖ, ਤੂੰ ਖਾ ਤੇ ਹਟੀ ਆਂ ਆਪਣੀ। ਇਹਨੂੰ ਘੇ ਦੀ ਮਹਿਕ ਆਉਂਦੀ ਆ ਨਾ। ਤੂੰ ਆਪਣਾ ਟਾਈਮ ਲੈ ਕੇ ਆ ਜਲਦੀ, ਫਿਰ ਤੈਨੂੰ ਵੀ ਘੇ ਪਾਉਂਗੀ, ਤੈਨੂੰ ਦੇਸੀ ਘੇ ਪਾਉਂਗੀ। ਮੰਗੂ ਕਰਦਾ ਦੇਖ ਕੀ ਮੰਗੂ। ਤੇ ਸੋ ਮਿਹਰ ਕਰੂਗੇ ਬਾਬਾ ਜੀ। ਤੇ ਲਓ ਜੀ, ਗੌਰੀ ਦੀ। ਮਨੀ, ਤੂੰ ਗੰਗਾ ਵੱਲ ਨੂੰ ਪਾ ਦਿੰਨਾ ਉਹ ਸਾਰੀ।
ਸਾਈਡ ਤੇ ਆ, ਨਹੀਂ।
ਗੰਗਾ ਦੇ ਅੱਗੇ ਫੈਟ ਥੋੜ੍ਹੀ ਪਈ ਹੋਈ ਆ। ਗੰਗਾ ਦਾ ਇਹਨੂੰ ਮੈਂ ਕਹਿੰਦੀ ਹੁੰਦੀ ਹੁਣ ਥੋੜ੍ਹਾ ਜਿਹਾ ਕੰਟਰੋਲ ਰੱਖ ਡਾਈਟ ਦਾ, ਕਿਉਂਕਿ ਇਹਨੂੰ CRS ਜਿਹੜਾ ਉਹਨਾਂ ਨੇ ਦੱਸਿਆ ਵਾ ਤੇ ਉਹ ਲੈ ਕੇ ਆਉਣਾ ਪਾਊਡਰ, ਕੱਲ੍ਹ ਨੂੰ ਜਾਊਗਾ। ਟਾਈਮ ਹੀ ਨਹੀਂ ਲੱਗਦਾ ਮਨੀ ਦਾ University ਕਰਕੇ। ਦੇਖੋ ਕਿੰਨਾ ਖਲਾਰਾ ਅੱਜ, ਪਰ ਮੀਂਹ ਪਈ ਜਾਂਦਾ, ਸੋ ਮੈਂ ਬਾਹਰ ਨਹੀਂ ਝਾੜੂ ਲਾਇਆ। ਤੇ ਸਵੇਰ ਨੂੰ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਾਊਂ ਇੱਥੋਂ।